ਲਓ ਵੀਰ ਜੀ, ਅੱਜ ਆਪਾਂ ਜਾ ਰਹੇ ਹਾਂ ਡੇਰਾ ਬਾਬਾ ਨਾਨਕ। ਉੱਥੇ ਕੋਰੀਡੋਰ ਦੇ ਕੋਲ ਕਹਿੰਦੇ ਤਾਂ ਹੈਗੇ ਦਰਸ਼ਨ ਹੋ ਦਿੰਦੇ ਨੇ, ਆਪਾਂ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਾਂਗੇ ਦੂਰੋਂ ਜੇ ਹੁੰਦੇ ਹੋਏ ਤਾਂ। ਥੋੜ੍ਹਾ ਡੇਰਾ ਬਾਬਾ ਨਾਨਕ ਦਾ ਸਟੇਸ਼ਨ ਆ, ਉਹ ਵੀ ਦਿਖਾਵਾਂਗੇ ਤੁਹਾਨੂੰ, ਤੇ ਬਲੌਗ ਦੇ ਵਿੱਚ ਬਣੇ ਰਹੋ। ਅੱਜ ਲਾਸਟ ਦਿਨ ਆਪਣਾ, ਸੰਡੇ ਦਾ ਦਿਨ, 26 ਜਨਵਰੀ। ਅੱਜ ਆਪਾਂ ਘਰ ਨੂੰ ਵਾਪਸੀ ਕਰਨੀ ਆ ਤੇ ਇਹ ਤੋਂ ਬਾਅਦ ਅੰਮ੍ਰਿਤਸਰ ਜਾ ਕੇ ਜਲਿਆਂਵਾਲਾ ਬਾਗ ਦਿਖਾ ਕੇ ਉਹ ਤੋਂ ਬਾਅਦ ਵਾਪਸੀ ਕਰ ਦੇਣੀ ਆਪਾਂ ਨੇ। ਬਣੇ ਰਹੋ ਬਲੌਗ 'ਚ। ਡੇਰਾ ਬਾਬਾ ਨਾਨਕ ਜਾ ਰਹੇ ਹਾਂ, ਤੁਹਾਨੂੰ ਦਿਖਾਵਾਂਗੇ ਅੱਜ। ਠੰਡ ਪੂਰੀ ਲੱਗ ਰਹੀ ਹੈ ਉਰੇ, ਉੱਥੇ ਤਾਂ ਲੱਗ ਨਹੀਂ ਰਹੀ ਸੀ ਅੰਮ੍ਰਿਤਸਰ, ਇੱਥੇ ਤਾਂ ਪੂਰੀ ਠੰਡ ਆ। ਫਿਰ ਵੀ ਆਪਾਂ ਸਮਾਨ ਵਗੈਰਾ ਪਾ ਲਿਆ ਸੀਗਾ ਵੀ ਪਤਾ ਸੀ ਠੰਡ ਪੂਰੀ ਹੋਣੀ ਆ। ਅੰਮ੍ਰਿਤਸਰ 'ਚ ਤਾਂ ਇੰਨੀ ਗਰਮੀ ਆ, ਬੁਰਾ ਹਾਲ ਹੋ ਗਿਆ ਘੁੰਮ ਘੁੰਮ ਕੇ ਉੱਥੇ, ਓਏ ਹੋਏ ਹੋਏ ਹੋਏ। ਸ਼੍ਰੀ kartarpur sahib ਲਾਂਘੇ ਵਿੱਚ ਤੁਹਾਡਾ ਸਵਾਗਤ ਹੈ। Welcome to Shri Kartarpur Sahib corridor. Corridor ਵੱਲ ਹੀ ਜਾ ਰਹੇ ਆਪਾਂ, ਇਹ ਤੋਂ ਬਾਅਦ ਜਾਵਾਂਗੇ ਡੇਰਾ ਬਾਬਾ ਨਾਨਕ। ਕੋਰੀਡੋਰ ਕੰਨੀ ਜਾ ਰਹੇ ਆਪਾਂ, ਦੇਖਦੇ ਹਾਂ ਇੱਥੇ ਆਪਾਂ ਨੂੰ ਅੱਗੇ ਜਾਣ ਦਿੰਦੇ ਜਾਂ ਨਹੀਂ। ਅੱਜ ਤੋਂ ਕੋਰੀਡੋਰ ਸਟਾਰਟ ਹੋ ਗਿਆ ਡੇਰਾ ਬਾਬਾ ਨਾਨਕ ਦਾ। ਉੱਥੋਂ ਅੱਗੇ ਆਪਾਂ ਨੂੰ ਮਿਲਟਰੀ ਰੋਕ ਲੈਣਾ ਜਾਂ ਫਿਰ BSF ਨੇ। ਆ ਗਏ ਆਪਾਂ ਇੱਧਰ, ਘੁਮਾ ਦੇ ਐਂਟਰ ਐਂਟਰ। ਲਓ ਜੀ, ਸ਼੍ਰੀ kartarpur sahib ਲਾਂਘੇ ਵਿੱਚ ਤੁਹਾਡਾ ਸਵਾਗਤ ਹੈ। ਕੋਰੀਡੋਰ ਆ ਗਿਆ ਆਪਣਾ। ਦੇਖੋ ਵੀ 4 ਲਾਈਨ ਹੀ ਬਣਿਆ ਰੋਡ ਉਰੇ। ਆਹ ਕਿਆ ਬਾਤ ਹੈ, ਪੂਰੀ ਸਹੂਲਤਾਂ ਨੇ ਉਰੇ ਤਾਂ, ਨਜ਼ਾਰਾ ਹੀ ਆ ਗਿਆ, ਫੁੱਲ ਨਜ਼ਾਰਾ। ਡੇਰਾ ਬਾਬਾ ਨਾਨਕ kartarpur. ਉਹ ਦੇਖੋ ਜੀ, ਆਪਣਾ indian ਫਲੈਗ ਆ ਗਿਆ। ਉਹ ਪਿਛਲੀ ਵੀਡੀਓ ਤੁਹਾਨੂੰ ਜਦੋਂ ਮੈਂ ਲੈ ਗਿਆ ਸੀਗਾ ਵਾਹਗਾ ਬਾਰਡਰ ਤੇ, ਉੱਥੇ ਜਿਹੜਾ ਦੋ ਝੰਡੇ ਵਾ, ਇੱਕ pakistan ਦਾ, ਇੱਕ ਉਹਦਾ pakistan ਦਾ ਝੰਡਾ ਸੀ, BSF ਦਾ ਝੰਡਾ ਸੀਗਾ। ਮਾਫ ਕਰਨਾ, ਗਲਤੀ ਹੋ ਗਈ ਸੀ, ਦੂਰੋਂ ਲੱਗ ਰਿਹਾ ਸੀ ਜੇਕਰ pakistan ਦਾ BSF ਦਾ ਝੰਡਾ ਸੀਗਾ। pakistan ਦਾ ਝੰਡਾ ਤਾਂ ਪਰਲੀ ਸਾਈਡ ਸੀ, ਪਰ ਉਹ ਵੀ ਲੱਗਿਆ ਨਹੀਂ ਹੋਇਆ ਸੀ। ਉਹ ਆਪਣਾ indian ਫਲੈਗ ਆ ਗਿਆ ਜਿਹੜਾ ਕਿ ਹਵਾ 'ਚ ਲਹਿਰਾ ਰਿਹਾ। ਇੱਥੇ ਮਤਲਬ ਚੈਕਿੰਗ ਲਈ ਸ਼ਾਇਦ ਰੋਕਣਾ ਪੈਣਾ, ਨਹੀਂ ਰੋਕਣਾ ਪੈਣਾ, ਪਤਾ ਨਹੀਂ, ਦੇਖਦੇ ਹਾਂ ਫੌਜੀ ਸਾਹਿਬ। ਲਓ ਜੀ, ਆਹ ਮੇਨ ਐਂਟਰੀ ਇੱਥੇ ਜੀ। ਪਹਿਲਾਂ ਤਾਂ ਪਾਰਕਿੰਗ ਲਈ ਪੈਸੇ ਲਏ ਸਾਡੇ ਤੋਂ 40 ਰੁਪਈਏ, ਫਿਰ ਇਹਨਾਂ ਨੇ 40 50-50 ਰੁਪਏ ਲਈਏ, ਪਤਾ ਨਹੀਂ ਕੀ ਕਰੀ ਜਾਂਦੇ ਨੇ ਉਹ। ਉੱਥੋਂ ਜੀ ਪਹਿਲਾਂ ਲਏ, ਗੇਟ ਪਾਸ ਕੀਤਾ, ਫਿਰ 50 ਰੁਪਏ ਉੱਥੇ ਪਹਿਲਾਂ ਤਾਂ 50 100 ਰੁਪਏ ਹੋ ਗਿਆ। ਆਪਣੇ ਹੀ ਦੇਖਣ ਵਾਸਤੇ 50-50 100-100 ਰੁਪਏ ਦੇਣੇ ਪੈਂਦੇ ਨੇ। ਦੇਖ ਲਓ, ਇੰਨੀ ਲੁੱਟ ਮਚਾ ਰੱਖੀ ਹੈ। ਹੁਣ ਗਾਹਾਂ ਜਾਵਾਂਗੇ, ਉੱਥੇ ਇੱਕ ਪਰਚੀ ਦੇਤੀ, ਕਹਿੰਦਾ ਉਹ ਜਾ ਕੇ ਦਿਖਾ ਦਿਓ ਅੱਗੇ। ਇੰਨਾ ਬੁਰਾ ਹਾਲ ਕਰਿਆ ਹੋਇਆ। ਸਾਹਮਣੇ ਨੂੰ ਕੋਰੀਡੋਰ ਸਟਾਰਟ ਹੋ ਜਾਣਾ ਤੇ ਦੇਖਦੇ ਚਲੋ ਅੱਗੇ, ਲੁੱਟ ਮਚਾ ਰੱਖੀ ਹੈ। ਹੁਣ ਅੱਗੇ ਚੱਲੇ ਆ, ਦਿਖਾਉਂਦੇ ਤੁਹਾਨੂੰ ਅੱਗੇ ਦਾ ਵਿਊ।
ਸਾਡੇ ਸਰ ਤਾਂ ਲੜ ਪਏ ਸੀਗੇ ਵੀ ਪਹਿਲਾਂ ਪਰਚੀ ਦਿੱਤੀ, ਹੁਣ ਫੇਰ ਪਰਚੀ ਤੋਂ 50-50 ਰੁਪਏ ਇਕੱਠੇ ਕਰਦੇ ਫਿਰੀ ਜਾਂਦੇ ਨੇ। ਮਾੜੀ ਮਾੜੀ ਜਗ੍ਹਾ 'ਤੇ ਚੱਲ ਜਾਓ, ਪੈਸੇ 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 ਪੈਸੇ, ਲੁੱਟ ਮਚਾ ਰੱਖੀ ਆ। ਹੁਣ ਗਾਹਾਂ ਅੱਛਾ ਇੱਧਰ ਆਪਾਂ ਨੂੰ ਉਹ ਲਾਉਣਾ ਪੈਣਾ ਬਾਈਕ। ਇੱਥੇ ਪਿੱਛੇ ਪਾਰਕਿੰਗ ਲਾਤੀ ਬਾਈਕ, ਆਪਣੇ ਹੈਲਮਟ ਵੀ ਉੱਥੇ ਰੱਖਤਾ। ਹੁਣ ਆਪਾਂ ਇੱਥੇ ਕੋਰੀਡੋਰ 'ਚ ਅੰਦਰ ਐਂਟਰ ਹੋਣ ਲੱਗੇ ਹਾਂ ਤੇ ਇੱਥੇ ਕਹਿੰਦੇ ਦੂਰਬੀਨ ਨਾਲ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ, ਦੇਖਦੇ ਹਾਂ। ਉਹ ਤੋਂ ਡੇਰਾ ਬਾਬਾ ਨਾਨਕ ਸਟੇਸ਼ਨ ਦੇਖਣ ਚੱਲਾਂਗੇ, ਫਿਰ ਵਾਪਸੀ ਹੋ ਜਾਵਾਂਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਆਹ ਦੇਖੋ ਆਲੇ ਦੁਆਲਾ। ਆਹ ਲਓ ਜੀ, ਸਾਹਮਣੇ ਪਿੱਛੇ ਇੱਕ ਓਂਕਾਰ ਬਣਿਆ ਤੇ ਇੱਥੋਂ ਅੰਦਰ ਗੇਟ ਤੋਂ ਐਂਟਰ ਹੋਣਾ ਆਪਾਂ ਨੇ। ਦੇਖਦੇ ਹਾਂ ਕੀ ਹਿਸਾਬ ਕਿਤਾਬ ਆ। ਪੂਰਾ ਇੱਕ ਨੰਬਰ ਬਣਿਆ ਹੋਇਆ। ਆਹ ਦੇਖੋ ਕਿੰਨਾ ਘੈਂਟ ਲੱਗ ਰਿਹਾ, ਦੇਖਿਓ ਹੈਂ। ਇਹ ਹੈਗਾ ਜੀ kartarpur corridor. ਆਪਾਂ ਐਂਟਰੀ ਕਰਾਤੀ ਪਾਰਕਿੰਗ ਦੀ ਵੀ ਤੇ ਪਰ ਪਰਸਨ ਦੀ ਵੀ ਐਂਟਰੀ ਕਰਾਤੀ, ਦੋ ਵਾਰ ਐਂਟਰੀ ਹੋਈ ਆ। ਹੁਣ ਆਪਾਂ ਅੰਦਰ ਚੱਲਦੇ ਹਾਂ। ਕਾਰਡ ਜਿਹਾ ਮਿਲੇ ਇੱਕ ਆਪਾਂ ਨੂੰ, ਇੱਕ ਆਹ ਵਾਲਾ ਕਾਰਡ ਇੱਕ ਆਪਾਂ ਨੂੰ ਮਿਲਿਆ ਜੀ, ਨੰਬਰ ਲੱਗਿਆ ਦੇਖੋ, ਆਹ ਕਾਰਡ ਮਿਲਿਆ, ਇਹ ਦਿਖਾ ਕੇ ਅੰਦਰ ਜਾਣਾ। ਭਾਰਤੀ ਭੂਮੀ ਸੀਮਾ ਬਲ BSF ਦਾ ਮਿਲਿਆ, ਅਥਰਾਈਜ਼ ਆਫ india. ਇਹ ਕਾਰਡ ਦਿਖਾ ਕੇ ਆਪਾਂ ਨੂੰ ਅੰਦਰ ਜਾਣਾ ਪੈਣਾ। ਇਹ ਕਾਰਡ ਦੇ ਇਹਨਾਂ ਨੇ 50 ਰੁਪਏ ਲਏ ਨੇ, ਪਾਰਕਿੰਗ ਦੇ 20 ਰੁਪਏ ਲਏ ਨੇ।
50 ਰੁਪਏ ਦਾ ਕਾਰਡ ਹੈ ਇਹ ਕਾਰਡ।
ਤੇ ਅੱਗੇ ਦੇਖਦੇ ਹਾਂ ਜਾ ਕੇ ਕੀ ਹਿਸਾਬ ਦਾ। ਵੀਡੀਓ ਨਾਲ ਬਣੇ ਰਹੇ, ਵੀਡੀਓ ਲਾਈਕ ਜ਼ਰੂਰ ਕਰ ਦਿਓ। ਮੇਰਾ ਭਾਰਤ ਮਹਾ ਵੀਰ ਜੀ ਆ ਗਏ ਆਪਾਂ। ਆਹ ਮੇਨ ਪੁਲ ਆ ਜਿੱਥੇ ਜੀ pakistan ਨੂੰ ਐਂਟਰ ਹੁੰਦਾ, ਉਹ ਸਾਹਮਣੇ ਦਰਵਾਜ਼ਾ ਬਣਿਆ ਕੋਰੀਡੋਰ ਦਾ। ਇਹ ਤੋਂ ਅੱਗੇ pakistan, ਉਹ ਸਾਹਮਣੇ ਫਲੈਗ ਲੱਗਿਆ pakistan ਦਾ, ਮੈਂ ਦਿਖਾਉਂਦਾ ਤੁਹਾਨੂੰ। ਆਹ ਦੇਖੋ, ਆਹ pakistan ਦਾ ਫਲੈਗ ਆ। ਬਾਬਾ ਡੇਰਾ ਨਾਨਕ ਜਿਹੜਾ ਹੁਣ ਤੁਹਾਨੂੰ ਦਰਸ਼ਨ ਕਰਾਉਣੇ, ਖੜ੍ਹ ਜਾਓ, ਉਹ ਸਾਹਮਣੇ ਦਿਖਾਉਂਦਾ। ਇੱਕ ਮਿੰਟ, ਵੀਡੀਓ ਦੁਬਾਰਾ ਖੋਲ ਕੇ ਪਾਜ਼ ਕਰਕੇ ਚਲਾਉਣਾ। ਇਹ ਆਹ ਦੇਖੋ, ਇਹ ਆਹ ਆਏ ਡੇਰਾ ਬਾਬਾ ਨਾਨਕ, ਦਰਸ਼ਨ ਕਰੋ। ਉਹ ਦੇਖੋ, ਆਹ ਹੈ, ਕਿੰਨੀ ਦੂਰੋਂ ਦਿਖ ਰਿਹਾ। ਇੱਧਰ ਸਹੀ ਦਿਖ ਰਿਹਾ ਜੀ।
ਉਹ ਪਾਕਿਸਤਾਨੀ ਬੈਠਾ ਧੁੱਪ ਸੇਕ ਰਿਹਾ।
ਆਹ ਦੇਖੋ,
ਹੈਂ, ਆ ਇੱਥੋਂ ਦੱਸੋ ਗੱਲ, ਇਹਦੇ ਮੋਬਾਈਲ 'ਚ ਦੇਖ ਰਹੀ ਸਰ।
ਆਹ ਦੇਖ ਲਓ, ਆ ਰਿਹਾ, ਦਿਖ ਰਿਹਾ।
ਹਾਂ, ਆ ਦੇਖੋ।
ਹਾਂ, ਇਹ ਹੈ ਉਹ ਸਾਹਮਣੇ ਆਪਾਂ ਨੂੰ ਡੇਰਾ ਬਾਬਾ ਨਾਨਕ ਦਿਖ ਰਿਹਾ। ਇੱਥੋਂ ਜੀ ਮੇਰੇ ਖਿਆਲ 'ਚ ਹੋਊਗਾ 4 ਕਿਲੋਮੀਟਰ ਨਾ।
ਨਾ, 1 ਕਿਲੋਮੀਟਰ।
1 ਕਿਲੋਮੀਟਰ ਕਿੱਥੇ, ਵੱਧ ਹੋਣਾ।
ਨਾ ਨਾ, 1 ਕਿਲੋਮੀਟਰ ਕਹਿ ਰਹੇ ਸੀ ਉਹ।
ਉਹ ਉੱਥੋਂ 5 ਕਿਲੋਮੀਟਰ ਸਾਰੇ ਬੋਰਡ ਤੇ।
ਨਾ ਨਾ, ਆ pakistan ਦਾ ਗੇਟ ਆ, ਪਰਲਾ india ਗੇਟ ਆ।
ਆਹ ਸਾਹਮਣੇ ਗੇਟ ਲੱਗਿਆ ਨਾ ਆਪਣੇ india ਦਾ, ਪਰਲਾ pakistan ਦਾ। ਆਹ ਫਲੈਗ ਹੈ ਨਾ ਉਹਨਾਂ ਦਾ, ਦੇਖੋ ਨਾ, ਆਹੀ ਹੈ ਨਾ।
ਹਾਂ, ਉਹ ਬੈਠਾ ਪਾਕਿਸਤਾਨੀ, ਆਹ ਦਰਿਆ ਵਾ ਨਾ।
ਪਾਕਿਸਤਾਨੀ ਥੋੜਾ ਹੈ।
ਹਾਂ, ਪਾਕਿਸਤਾਨੀ ਬੈਠਾ ਪਰਲੇ ਬੰਨੇ।
ਤੈਨੂੰ ਏਦਾਂ ਨਹੀਂ ਇਸ਼ਾਰਾ ਕਰਦੇ ਉਹ।
ਪਾਕਿਸਤਾਨੀ, ਹਾਂ ਉਹੀ ਦੇਖਿਆ, ਅਸੀਂ ਦੇਖੇ ਇੱਧਰ ਦੇਖਿਆ, ਉਹੀ ਹੈ, ਦੇਖਿਓ ਕਿ ਸਾਡੇ ਕੈਮਰੇ 'ਚ।
ਹਾਂ ਹਾਂ, ਪਾਕਿਸਤਾਨੀ ਹੈ, ਪਾਕਿਸਤਾਨੀ ਹੈ, ਮੂੰਹ ਨੀਵਾਂ ਕਰਕੇ ਬੈਠਾ ਪਾਕਿਸਤਾਨ, ਜ਼ੂਮ ਜ਼ੂਮ ਕਰ ਲਾ।
ਨਹੀਂ, ਮੈਨੂੰ ਲੱਗ ਨਹੀਂ ਰਿਹਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਪਾਕਿਸਤਾਨ ਦੇਖ, ਪਾਕਿਸਤਾਨੀ ਬੈਠਾ। ਉਹਨਾਂ ਦੀ ਰੇਂਜ 'ਚ ਹੈ ਨਾ, ਇੱਧਰਲੇ ਬੰਨੇ ਆਪਣਾ ਹੈ ਨਾ, ਇੱਧਰ ਦੇਖਣਾ, ਇੱਧਰਲੇ ਬੰਨੇ ਆਪਣਾ ਆਹ ਬਾਰਡਰ।
ਹਾਂ ਹਾਂ, ਪਾਕਿਸਤਾਨੀ ਆਰਮੀ ਹੈ ਨਾ ਇਹ।
ਹਾਂ, ਇਹ ਦੇਖ ਬਾਰਡਰ ਬਣਿਆ ਹੋਇਆ ਦੇਖ।
ਹਾਂ, ਕਿੱਥੇ ਆ, ਕਿੱਥੇ ਆ?
ਕੀ ਆਹ ਦੇ ਸਾਹਮਣੇ।
ਆਹ ਤਾਂ ਬਾਰਡਰ ਆਪਣਾ ਇਹ। ਹੋਰ ਇਹ ਆਪਣਾ india ਦਾ ਦਰਵਾਜ਼ਾ, ਪਾਲਾ ਹੈਗਾ pakistan ਦਾ। ਹਾਂ ਸਰ, ਜੇ ਆਹ ਕੰਧ ਨਾ ਆਉਂਦੀ, ਪਟਵਾਰਾ ਨਾ ਆਉਂਦਾ, ਪਰਾਂ ਨਾ ਜਾ ਸਕਦੇ ਹੈ ਨਾ।
ਫੇਰ ਤਾਂ ਅਸੀਂ ਅਫਗਾਨਿਸਤਾਨ ਨਾ ਪਹੁੰਚ ਜਾਂਦੇ ਸੀ।
ਹੋਰ ਯਾਰ, ਸਾਡੇ ਕਿੰਨੇ ਘਰ ਦਿਖਦਾ ਇੱਥੋਂ ਹੀ।